ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਸਿੱਖ ਜਗਤ ਨੂੰ ਵਧਾਈ ਦਿੰਦਾ ਇਹ ਪਿਛਲੇ 40 ਸਾਲਾਂ ਤੋਂ ਜਿਹੜਾ ਲੜਾਈ ਕੌਮ ਲੜ ਰਹੀ ਹੈ ਔਰ ਇਸ ਲੜਾਈ ਦੇ ਵਿੱਚ ਇਸ ਤਰੀਕੇ ਦੇ ਨਾਲ ਸਰਕਾਰਾਂ ਨੇ ਸਮੇਂ ਦੀਆਂ ਸਰਕਾਰਾਂ ਨੇ ਜਿਸ ਤਰੀਕੇ ਦੇ ਨਾਲ ਅੱਗੇ ਸਾਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ 1984 ਦਾ ਉਹ ਨਰਸਿੰਘਾਰ ਉਹ ਜੇਨੋਸਾਈਡ ਜਿਹਦੇ ਵਿੱਚ ਸਿੱਖਾਂ ਦੀ ਨਸਲ ਪੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਲੜਾਈ ਕੌਮ ਗੋਟ ਕੇ ਚੈਰੀਆ ਦੇ ਵਿੱਚ ਲੜਦੀ ਰਹੀ ਸਾਨੂੰ ਇਨਸਾਫ ਨਹੀਂ ਮਿਲਿਆ ਮਗਰ ਕਦੇ ਵੀ ਉਮੀਦ ਨਹੀਂ ਛੱਡੀ ਸੀ ਕਿ ਇਸ ਦੇਸ਼ ਦੀ ਜੁਡੀਸ਼ਰੀ ਦੇ ਉੱਤੋਂ ਸਾਡਾ ਕੋਈ ਨਹੀਂ ਪਰੋਸਾ ਉੱਠਿਆ ਔਰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਲੜਾਈ ਨੂੰ ਲਗਾਤਾਰ ਲੜਿਆ ਸਾਡੀ ਟੀਮ ਐਸ ਲੜਾਈ ਨੂੰ ਲਗਾਤਾਰ ਲੜਦੀ ਆਈ ਕਈ ਬਲੋਜ਼ਰ ਰਿਪੋਰਟਾਂ ਹੋਈਆਂ ਔਰ ক্লোਜ਼ਰ ਤੋਂ ਬਾਅਦ ਇਹ ਰੀਓਪਨ ਕਰਾਏ ਗਏ ਤਰਨੇ ਦੇ ਕੇ ਮੁਜ਼ਾਹਿਰੇ ਦੇ ਕੇ ਮਗਰ ਅੱਜ ਜਿਸ ਤਰੀਕੇ ਦੇ ਨਾਲ ਜਿਹੜਾ ਫੈਸਲਾ ਆਇਆ ਸੱਜਨ ਕੁਮਾਰ ਜਿਹੜਾ ਦੋਸ਼ੀ ਸੀ ਇਹਦਾ ਮੁੱਖ ਦੋਸ਼ੀ ਸੀ ਜਿਹੜਾ ਸਰਸਵਤੀ ਵਿਹਾਰ ਥਾਣੇ 'ਚ ਇਹਦਾ ਕੇਸ ਦਰਜ ਹੋਇਆ ਔਰ ਜਿਹੜਾ ਪਰਿਵਾਰ ਸੀ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ ਜਿਹਨਾਂ ਨੂੰ ਮਾਰਨ ਦੇ ਦੋਸ਼ ਲੱਗੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਗਵਾਹੀਆਂ ਵੀ ਦਿੱਤੀਆਂ ਗਈਆਂ ਅੱਜ ਉਹਦੇ ਵਿੱਚ ਉਹ ਕਨਵਿਕਟ ਹੋਇਆ ਔਰ ਜੱਜ ਸਾਹਿਬ ਨੇ 18 ਤਰੀਕ ਦੀ ਡੇਟ ਰੱਖਤੀ ਹੈ ਕਿ ਉਹਦੀ ਜਿਹੜੀ ਸਜ਼ਾ ਹੈ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਏ ਜਾਂ ਸਜ਼ਾਏ ਮੌਤ ਦਿੱਤੀ ਜਾਏ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਰਿਲੀਫ ਜਿਹੜਾ ਹੈ ਉਹ ਕੋਮ ਨੂੰ ਮਿਲਿਆ ਔਰ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਔਰ ਗ੍ਰਹਿ ਮੰਤਰੀ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਦੇ ਕਰਕੇ ਉਹਨਾਂ ਦੀ ਸਰਕਾਰਾਂ ਬਣਨ ਤੋਂ ਬਾਅਦ ਐਸਆਈਟੀ ਬਣੀ ਔਰ ਐਸਆਈਟੀ ਬਣਨ ਤੋਂ ਬਾਅਦ ਇਹ ਦੋਸ਼ੀ ਨੇ ਅਜ ਜਿਲ੍ਹਾ ਦੇ ਪਿੱਛੇ ਨੇ ਔਰ ਸਾਨੂੰ ਉਮੀਦ ਹੈ ਬਹੁਤ ਜਲਦੀ ਜਿਹੜਾ ਇਹਦਾ ਸਰਜਨ ਕੁਮਾਰ ਦਾ ਸਹਿਯੋਗੀ ਸਾਥੀ ਜਗਦੀਸ਼ ਟੈਟਲਰ ਤੇ ਕਮਲ ਲਾਸ ਵਰਗੇ ਵੀ ਜਿਹੜੇ ਦਰਿੰਦੇ ਨੇ ਉਹ ਜਿਲ੍ਹਾ ਦੇ ਪਿੱਛੇ ਹੋਣਗੇ ਕਿਉਂਕਿ ਹਮੇਸ਼ਾ ਸਰਕਾਰਾਂ ਕਿਉਂਕਿ ਇਹਨਾਂ ਦੀਆਂ ਰਹੀਆਂ ਕਈ ਸਾਲ 40 ਸਾਲਾਂ ਵਿੱਚ ਤਕਰੀਬਨ 30 ਸਾਲ ਕਾਂਗਰਸ ਦੀ ਸਰਕਾਰ ਰਹੀ ਜਿਨ੍ਹਾਂ ਨੇ ਇਹਨਾਂ ਦੀ ਪੂਰੀ ਪੋਸਟ ਪਨਾਈ ਕੀਤੀ ਔਰ ਇਹਨਾਂ ਨੂੰ ਹਰ ਜਗ੍ਹਾ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਸਰਕਾਰਾਂ ਦੇ ਵਿੱਚ ਮੰਤਰਾਲੇ ਦਿੱਤੇ ਗਏ ਇਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ ਔਰ ਇਹ ਲੋਕ ਕਹਿੰਦੇ ਹੋਏ ਦੇ ਸੀ ਸੱਜਨ ਕੁਮਾਰ ਕਹਿੰਦਾ ਹੁੰਦਾ ਸੀ ਕਿ ਮੈਂ ਹਵਾਵਾ ਦੇ ਰੁੱਖ ਵੀ ਮੋੜ ਸਕਦਾ ਮਗਰ ਅੱਜ ਜਿਸ ਵਕਤ ਇੱਕ ਕਨਵਿਕਟ ਹੋਇਆ ਹੈ ਅੱਜ ਉਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਜਿਹੜੇ 40 ਸਾਲਾਂ ਤੋਂ ਵਿਧਵਾ ਕਲੋਨੀਆ ਦੇ ਵਿੱਚ ਰਹਿ ਰਹੀਆਂ ਉਹ ਮਾਤਾਵਾਂ ਭੈਣਾਂ ਸਾਡੀਆਂ ਜਿਹੜੀਆਂ ਜਿਨ੍ਹਾਂ ਦੇ ਬੱਚੇ ਰੁੱਲ ਗਏ ਅੱਜ ਉਹਨਾਂ ਨੂੰ ਬਹੁਤ ਵੱਡਾ ਅਗਰੀਲੀਵ ਮਿਲਿਆ ਸੋ ਮੈਂ ਜੁਡੀਸੀਲੀ ਦਾ ਵੀ ਧੰਨਵਾਦ ਕਰਦਾ ਦੇਸ਼ ਦੇ ਗ੍ਰਹਿ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਖਾਸ ਤੌਰ ਤੇ ਧੰਨਵਾਦ ਕਰਦਾ ਐਸਜੀਪੀਸੀ ਵੱਡੀ ਸੰਸਥਾ ਹੈ ਉਹ ਕੁਝ ਵੀ ਕਹਿ ਸਕਦੇ ਨੇ ਮਗਰ ਮੈਂ ਇਹ ਸਮਝਦਾ ਕਿ ਇਹ ਲੜਾਈ ਜਿਹੜੀ ਹੈ ਦਿੱਲੀ ਦੇ ਸਿੱਖਾਂ ਨੇ ਲੜੀ ਆ ਔਰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਸ ਤੌਰ ਤੇ 2013 ਤੋਂ ਬਾਅਦ ਜਿਹੜਾ ਸਾਡੇ ਅਸੀਂ ਇਹਦੇ ਉੱਤੇ ਐਸਏਟੀ ਬਣੂ ਅੰਜੂ ਕਾਮਯਾਬ ਹੋਏ 14ਈ ਸਰਕਾਰ ਬਣੀ ਹੈ 14ਈ ਸਰਕਾਰ ਬਣਨ ਤੋਂ ਬਾਅਦ ਔਰ ਇਹ ਸਾਰਾ ਜਿਹੜਾ ਉਦਮ ਸੀ ਉਹ ਦਿੱਲੀ ਦੀ ਸਾਰੇ ਸੰਗਤ ਦਾ ਕਲੈਕਟਿਵ ਕੰਮ ਹੈ ਕੌਮ ਦਾ ਜੇ ਐਸਜੀਪੀਸੀ ਅਗਰ ਇਹਦਾ ਕ੍ਰੈਡਿਟ ਲੈਣਾ ਚਾਹੁੰਦੇ ਤੇ ਅਸੀਂ ਐਸਜੀਪੀਸੀ ਨੂੰ ਵੀ ਬਤਾਈ ਦਿੰਦੇ ਹਾਂ ਪਰ 40 ਸਾਲ ਦੀ ਦੇਰੀ ਨੂੰ ਕਿਵੇਂ ਵੇਖਦੇ ਹੋ 40 ਸਾਲ ਬਹੁਤ ਜ਼ਿਆਦਾ ਹੁੰਦੇ ਇੱਕ ਪੁਸਤ ਨਿਕਲ ਜਾਂਦੀ ਹੈ ਦੇਖੋ ਮੈਂ ਸਮਝਦਾ ਕਿ ਇਹ ਸਭ ਤੋਂ ਵੱਡਾ ਜਿਹੜਾ ਸੰਘਰਸ਼ ਕੌਮ ਦਾ ਸੀ ਹਿੰਮਤ ਨਹੀਂ ਹਾਰੀ ਔਰ ਇਹ ਹਿੰਮਤ ਨਾ ਹਾਰਨ ਦਾ ਸਬਕ ਹੈ ਕਿ ਅੱਜ ਜੇਲਦਾਂ ਦੇ ਵਿੱਚ ਜਿਸ ਵਕਤ ਸੱਜਨ ਕੁਮਾਰ ਗਿਆ ਇੱਕ ਐਗਜ਼ਾਮਪਲ ਦਿੱਤਾ ਗਿਆ ਹੈ ਇਹ ਇੱਕ ایسی مثال ਬਣੀ ਹੈ ਕਿ ਸਿੱਕ ਕੌਮ ਆਪਣੇ ਹੋਏ ਜ਼ੁਲਮ ਦੇ ਖਿਲਾਫ ਕਦੀ ਪਿੱਛੇ ਨਹੀਂ ਹਟਦੀ ਔਰ ਉਹਦਾ ਮੂੰਹ ਤੋੜ ਕੇ ਜਵਾਬ ਵੀ ਦਿੰਦੀ ਹੈ ਜਿਸ ਵਕਤ ਮੌਕਾ ਆਇਆ ਸੀ ਤੇ ਉਸ ਵਕਤ ਸਾਡੇ ਜਵਾਨਾਂ ਨੇ ਜੋ ਸੰਘਰਸ਼ ਕੀਤਾ ਔਰ ਜਿਹੜੀ ਕੋਰਟ ਦੀ ਲੜਾਈ ਸੀ ਉਹ ਕਮੇਟੀਆਂ ਨੇ ਲੜੀ ਦੇਖੋ ਕਿ ਇਸਾਂ ਦੀ ਨਾ ਹਲਦੀ ਗੱਲ ਪੂਰੀ ਕਰ ਸਕਦੇ ਹਨ ਕਿਉਂਕਿ 3-4 ਦਰਿੰਦੇ ਹੋ ਰਹੇ ਨਾਲ ਜਿਹੜੇ ਸਾਥੀ ਸੀ ਉਹ ਪਹਿਲੇ ਅਰੈਸਟ ਹੋ ਚੁੱਕੇ ਨੇ ਇਸ ਲੱਖਾਂ ਦੇ ਪਿੱਛੇ ਨੇ ਕਨਵਿਕਟ ਹੋਣ ਵਾਲਾ ਕੇਸ ਜਿਹੜਾ ਉਹ ਪਹਿਲਾ ਕੇਸ ਹੈ ਪੂਜਾ ਹੋਇਆ ਕਿ ਜਿਹਨੂੰ ਬਿਲਕੁਲ ਗਵਾਹियां ਹੋਣ ਤੋਂ ਬਾਅਦ ਕਨਵਿਕਟ ਕਰਤਾ ਗਿਆ ਔਰ ਮੈਂ ਸਮਝਦਾ ਕਿ ਜਦ ਵੱਡਾ ਮਗਰਮਚ ਫੜਿਆ ਜਾਂਦਾ ਹੈ ਮਗਰਮਚ ਨੂੰ ਸਜ਼ਾਵਾ ਹੋ ਜਾਂਦੀ ਹੈ ਤੇ ਛੋਟੀਆਂ ਮਛੀਆਂ ਮਤਲੀਆਂ ਜਿਹੜੀਆਂ ਉਹ ਆਪੋ ਆਪ ਵਿੱਚ ਨਾਲ ਆ ਜਾਂਦੀ ਹੈ ਸੋ ਜਿਹੜੇ ਕੇਸਸ ਨੇ ਕਈ ਕੇਸਸ ਅਸੇ ਚੱਲ ਰਹੇ ਨੇ ਇਹਦੇ ਵਿੱਚ ਕੇਸ ਸਾਡੇ ਕਾਨਪੂਰ ਦੇ ਵਿੱਚ ਵੀ ਚੱਲ ਰਹੇ ਨੇ ਬੁਖਾਰੋ ਦੇ ਵਿੱਚ ਵੀ ਚੱਲ ਰਹੇ ਆ ਅਗਰ ਅਸੀਂ ਉਸ ਨਰਸਿੰਗ ਹਾਰ ਦੀ ਗੱਲ ਕਰੀ ਉਸ ਸਮੇਂ ਦੇ ਤੇ ਦੇਸ਼ ਦੇ ਵੱਖ-ਵੱਖ ਕਨੇਚੇਸ ਨੇ ਮਗਰ ਦਿੱਲੀ ਦੇ ਆਪੋਜੀਟ ਜਿਹੜੇ ਕੇਸ ਨੇ ਖਾਸ ਤੌਰ ਤੇ ਜਗਦੀ ਸ਼ਟੈਟਲਰ ਔਰ ਸਦਨ ਕੁਵਾਰ ਦੇ ਕਲਾਸ ਚ ਆਉਂਦੇ ਜੀ ਸੋ ਅੱਜ ਉਹਦੇ ਵਿੱਚ ਬੜੀ ਵੱਡੀ ਰਾਹਤ ਮਿਲੀ ਸਮਝੋ ਕਿ ਹੋਰ ਵੀ ਕਾਨੂੰਨ ਅਪੀਲ ਦਲੀਲ ਹੁੰਦੀ ਹੈ ਤੇ ਇਹਨੂੰ ਲਟਕਿਆ ਜਾਏ ਨਹੀਂ ਬਿਲਕੁਲ ਹੁੰਦੀ ਹੈ ਜਿਸ ਵਕਤ ਇੱਕ ਪੋਜ਼ਿਟਿਵ ਮੋੜ ਨਜ਼ਰ ਆਉਂਦਾ ਹੈ ਕੋਰਟ ਦਾ ਤੇ ਫਿਰ ਉਸ ਵਕਤ ਉਸ ਤੋਂ ਬਾਅਦ ਕੇਸਸ ਹੋਰ ਵੀ ਸਾਹਮਣੇ ਆਉਂਦੇ ਨੇ ਔਰ ਮੈਂ ਸਮਝਦਾ ਕਿ ਕਈ ਜਿਹੜੇ ਗਵਾਹ ਨੇ ਇਸ ਸਮੇਂ ਤੋ ਰੁੱਕੇ ਵੀ ਨਹੀਂ ਉਹਨਾਂ ਦੇ ਵੀ ਹੌਸਲੇ ਬੁਲੰਦ ਹੋ ਦਦੇ ਨੇ ਕਿ ਹਾਂ ਸਾਨੂੰ ਇਨਸਾਫ ਮਿਲ ਸਕਦਾ ਹੈ ਤੇ ਸਾਨੂੰ ਗਵਾਹੀਆਂ ਲਈ ਅੱਗੇ ਆਣਾ ਚਾਹੀਦਾ ਸੋ ਇਹ ਸਮੇਂ ਦੀ ਗੱਲ ਹੈ ਆਉਣ ਵਾਲੇ ਸਮੇਂ ਬਟ ਅੱਜ ਸੱਜਨ ਕੁਮਾਰ ਦੇ ਇਸ ਕਨਵਿਕਟ ਹੋਣ ਦੇ ਨਾਲ ਮੈਂ ਇੱਕ ਬਹੁਤ ਵੱਡਾ ਜਿਹੜਾ ਮੈਂ ਕਹਿ ਸਕਦਾ ਕਿ ਮੈਸੇਜ ਹੈ ਉਹ ਦੁਨੀਆ ਦੇ ਵਿੱਚ ਹੈ ਕਿ ਸਿੱਖ ਕੌਮ ਆਪਣੇ ਉੱਤੇ ਹੋਏ ਜ਼ੁਲਮ ਦਾ ਬਦਲਾ ਹਰ ਵਕਤ ਲੈਂ ਲਈ ਇਹ ਲੜਾਈਆਂ ਲੜਦੀ ਰਹਿੰਦੀ ਹੈ ਔਰ ਲੜਦੀ ਰਹੀ